Jagjit singh Dallewal ਪਿਛਲੇ ਤਕਰੀਬਨ ਪੰਤਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਤੇ ਦੂਜੇ ਪਾਸੇ ਸੰਯੁਕਤ kisan morcha ਵੀ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਕਰਦਾ ਨਜ਼ਰ ਆ ਰਿਹਾ। ਹੁਣ ਸੰਯੁਕਤ ਕਿਸਾਨ ਮੋਰਚੇ ਨੇ ਹਾਲਾਂਕਿ ਸਮਰਥਨ ਦੇ ਦਿੱਤਾ ਹੈ, ਉਹਨਾਂ ਦੇ ਲੀਡਰ Dallewal ਸਾਹਿਬ ਕੋਲ ਪਹੁੰਚੇ ਸੀਗੇ, ਲਿਖਤ ਤੌਰ ਦੇ ਉੱਤੇ ਇੱਕ ਪ੍ਰਸਤਾਵ ਦਿੱਤਾ ਗਿਆ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਗਾ ਦੇ ਵਿੱਚ ਕਿਸਾਨ ਮਹਾਪੰਚਾਇਤ ਕੀਤੀ ਗਈ, ਜਿਨੇ ਕਾਫੀ ਸੁਰਖੀਆਂ ਬਟੋਰੀਆਂ, ਚਰਚਾ ਦਾ ਵਿਸ਼ਾ ਬਣੀ ਰਹੀ ਤੇ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਤੋਂ ਕਿਸਾਨਾਂ ਨੇ ਹਿੱਸਾ ਲਿਆ।
kisani andolan ਆ ਕੋਈ ਅੱਜ ਦਾ ਨਹੀਂ, ਮੇਰੇ ਨੂੰ ਲੱਗਦਾ ਵੀ ਜਦੋਂ ਤੋਂ ਕਿਸਾਨੀ ਹੋਂਦ ਦੇ ਵਿੱਚ ਆਈ ਹੈ, ਭਾਵੇਂ ਵੱਡੇ ਰੂਪ 'ਚ ਜਾਂ ਛੋਟੇ ਰੂਪ ਦੇ ਵਿੱਚ, ਉਹਨਾਂ ਦੀਆਂ ਮੰਗਾਂ ਪ੍ਰਤੀ ਕੁਝ ਨਾ ਕੁਝ ਤਾਂ ਚੱਲਦਾ ਰਿਹਾ। ਇਹ ਜਿਹੜੀਆਂ ਮਹਾਪੰਚਾਇਤ ਕੀਤੀ ਗਈ ਮੋਗਾ ਦੇ ਵਿੱਚ, ਇਹ ਕਈ ਪੱਖਾਂ ਦੇ ਉੱਤੋਂ ਬੜੀ ਅਜੀਬ ਕਿਸਮ ਦੀ ਤੁਸੀਂ ਕਹਿ ਸਕਦੇ। ਸਰਕਾਰ ਕਹਿੰਦੀ ਹੈ ਅਸੀਂ ਤੁਹਾਨੂੰ ਪੈਸੇ ਦੁੱਗਣੇ ਕਰਤੇ, ਕਿਉਂਕਿ ਚੌਦਾਂ ਦੇ ਵਿੱਚ ਜਦੋਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਆਏ ਸੀ, ਇਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਬਾਈ ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊ। ਜਦੋਂ ਇਹ ਕਹਿਣਾ ਇਹ ਸਾਡੇ ਚ ਆ ਜਾਣ, ਇਹ ਤਾਰਪੀਡੋ ਕਰਨ ਵਾਲੇ ਕੰਮ ਹੁੰਦੇ ਨੇ। ਇਹਦੇ ਵਿੱਚ ਇਹ ਲੱਗਦਾ ਫਿਰ ਕਿ ਕੋਈ ਸ਼ਕਤੀ ਹੈ ਜਿਹੜੀ ਇਹਨਾਂ ਨੂੰ ਇਕੱਠੇ ਹੋ ਕੇ ਤੁਰਨ ਨਹੀਂ ਦਿੰਦੀ।
ਹੂੰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਸੀਗਾ, ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਉਹਨਾਂ ਨੂੰ ਜਿਹੜੀ ਧਾਰਮਿਕ ਸੇਵਾ ਲੱਗੀ, ਸਜ਼ਾ ਲੱਗੀ, ਉਹਨਾਂ ਨੇ ਪੂਰੀ ਕਰ ਲਈ। ਬਾਅਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਨਤਮਸਤਕ ਹੋ ਗਏ ਤੇ ਹੁਣ ਉਹਨਾਂ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਕਰ ਲਿਆ। ਨਵੀਂ ਭਰਤੀ ਦੀ ਵੀ ਗੱਲ ਚੱਲ ਪਈ ਹੈ।
ਹਾਲੇ ਵੀ ਆਮ ਪੰਥਕ ਧਿਰਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਪੰਥ ਬਚਾਉਣ ਦੀ ਕੋਈ ਗੱਲਬਾਤ, ਕੋਈ ਰਵਾਇਤ ਸ਼ੁਰੂ ਨਹੀਂ ਕੀਤੀ ਗਈ, ਇਹ ਤਾਂ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਹੀ ਸਾਰਾ ਕੁਝ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਤਾਂ ਕੋਈ ਅਕਾਲੀ ਦਲ ਨੂੰ ਚਲਾ ਹੀ ਨਹੀਂ ਸਕਦਾ। ਜਰਨੈਲ ਹੀ ਜੇ ਪਾਸੇ ਹੋ ਜਾਵੇ ਤੇ ਪਾਰਟੀ ਦਾ ਬਚਣਾ ਕੀ ਹੈ?
ਹਾਲਾਂਕਿ ਨਗਰ ਕੌਂਸਲਾਂ ਦੇ ਪ੍ਰਧਾਨ, ਉਪ ਪ੍ਰਧਾਨ ਚੁਣੇ ਜਾ ਰਹੇ ਨੇ, ਉਹ ਕਾਫੀ ਘੱਟ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਜਿਹੜੀਆਂ ਪੰਜ ਨਗਰ ਨਿਗਮਾਂ ਨੇ, ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਉਹਨਾਂ ਦੇ ਮੇਅਰ ਬਣਾਏ ਜਾ ਰਹੇ ਨੇ, ਨਾਲ ਹੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੀ ਲਾਏ ਜਾ ਰਹੇ ਨੇ। ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਕੁੰਦਨ ਗੋਗੀਆ ਮੇਅਰ ਬਣੇ ਨੇ ਤੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਬਣੇ ਨੇ ਤੇ ਜਗਦੀਪ ਜੱਗਾ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ।
ਦਿੱਲੀ ਦੇ ਵਿੱਚ ਚੋਣਾਂ ਨੇ, ਦਿੱਲੀ ਵਿਧਾਨ ਸਭਾ ਦੀਆਂ, ਤੇ ਇਹਨਾਂ ਚੋਣਾਂ ਦੇ ਵਿੱਚ ਵੀ ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਾ ਦਿੱਤਾ ਹੈ, ਪੂਰੀ ਵਾਹ ਲਾਈ ਹੋਈ ਹੈ। bjp, ਆਮ ਆਦਮੀ ਪਾਰਟੀ ਰੈਲੀਆਂ ਦੇ ਵਿੱਚ ਰੁੱਝ ਗਈ ਹੈ। ਕਾਂਗਰਸ ਅਜੇ ਥੋੜ੍ਹੀ ਜਿਹੀ ਪਿੱਛੇ ਚੱਲ ਰਹੀ ਹੈ, ਘੱਟ ਚਰਚਾਵਾਂ ਨੇ ਕਾਂਗਰਸ ਦੀਆਂ, ਪਰ ਮੁਕਾਬਲਾ ਤਿੰਨ ਕੋਣੀ ਹੀ ਉੱਥੇ ਹੋਣਾ ਹੈ। ਤਿੰਨੇ ਧਿਰਾਂ ਪੂਰੀਆਂ ਸ਼ਕਤੀਸ਼ਾਲੀ ਨਜ਼ਰ ਆ ਰਹੀਆਂ ਨੇ।
ਜਦੋਂ ਇਹ ਚੜ੍ਹਾਈ 'ਚ ਹੁੰਦੇ ਸੀ ਆ ਮਨਜਿੰਦਰ ਸਿਰਸਾ ਹੈ ਤਾਂ ਅਕਾਲੀ ਆਗੂ, ਤੇ ਜਿਹੜੀ ਇਹਦੀ ਸੀਟ ਪੈਂਦੀ ਹੈ ਆਪਣੀ, ਉਹ ਸੀਟ ਪੈਂਦੀ ਹੈ ਇਹਦੀ ਉੱਥੇ ਦਿੱਲੀ ਦੇ ਵਿੱਚ, ਇਹ ਜਿੱਤਿਆ ਤਾਂ bjp ਦੀ ਟਿਕਟ ਤੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ। ਤੇ ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ। ਹਫ਼ਤੇ ਦੇ ਦੌਰਾਨ ਕਾਫੀ ਕੁਝ ਵਾਪਰਦਾ ਨਜ਼ਰ ਆਇਆ ਹੈ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਤੇ ਸੂਬੇ ਦੇ ਵਿੱਚ। ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, kisani andolan ਦੀ ਗੱਲ ਕਰੀਏ ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਦੋ ਮੋਰਚੇ ਲੱਗੇ ਨੇ, ਇੱਕ ਸ਼ੰਭੂ ਤੇ ਦੂਜਾ ਖਨੌਰੀ ਬੈਰੀਅਰ ਤੇ। Jagjit singh Dallewal ਪਿਛਲੇ ਤਕਰੀਬਨ ਪੰਤਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਵੀ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਕਰਦਾ ਨਜ਼ਰ ਆ ਰਿਹਾ। ਹੁਣ ਸੰਯੁਕਤ ਕਿਸਾਨ ਮੋਰਚੇ ਨੇ ਹਾਲਾਂਕਿ ਸਮਰਥਨ ਦੇ ਦਿੱਤਾ ਹੈ, ਉਹਨਾਂ ਦੇ ਲੀਡਰ Dallewal ਸਾਹਿਬ ਕੋਲ ਪਹੁੰਚੇ ਸੀਗੇ, ਲਿਖਤ ਤੌਰ ਦੇ ਉੱਤੇ ਇੱਕ ਪ੍ਰਸਤਾਵ ਦਿੱਤਾ ਗਿਆ ਹੈ, ਕਾਫੀ ਉਹਦੇ ਵਿੱਚ ਮੱਦਾਂ ਵਿਚਾਰੀਆਂ ਗਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਹੋਰ ਵੀ ਤਿੱਖਾ ਹੋ ਸਕਦਾ ਹੈ। ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਗਾ ਦੇ ਵਿੱਚ ਕਿਸਾਨ ਮਹਾਪੰਚਾਇਤ ਕੀਤੀ ਗਈ, ਜਿਨੇ ਕਾਫੀ ਸੁਰਖੀਆਂ ਬਟੋਰੀਆਂ, ਚਰਚਾ ਦਾ ਵਿਸ਼ਾ ਬਣੀ ਰਹੀ ਤੇ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਤੋਂ ਕਿਸਾਨਾਂ ਨੇ ਹਿੱਸਾ ਲਿਆ।
ਦੇਖੋ, ਜਿਹੜਾ ਕਿਸਾਨੀ ਅੰਦੋਲਨ ਆ ਕੋਈ ਅੱਜ ਦਾ ਨਹੀਂ, ਮੇਰੇ ਨੂੰ ਲੱਗਦਾ ਵੀ ਜਦੋਂ ਤੋਂ ਕਿਸਾਨੀ ਹੋਂਦ ਦੇ ਵਿੱਚ ਆਈ ਹੈ, ਭਾਵੇਂ ਵੱਡੇ ਰੂਪ 'ਚ ਜਾਂ ਛੋਟੇ ਰੂਪ ਦੇ ਵਿੱਚ, ਉਹਨਾਂ ਦੀਆਂ ਮੰਗਾਂ ਪ੍ਰਤੀ ਕੁਝ ਨਾ ਕੁਝ ਤਾਂ ਚੱਲਦਾ ਰਿਹਾ। ਇਹ ਜਿਹੜੀਆਂ ਮਹਾਪੰਚਾਇਤ ਕੀਤੀ ਗਈ ਮੋਗਾ ਦੇ ਵਿੱਚ, ਇਹ ਕਈ ਪੱਖਾਂ ਦੇ ਉੱਤੋਂ ਬੜੀ ਅਜੀਬ ਕਿਸਮ ਦੀ ਤੁਸੀਂ ਕਹਿ ਸਕਦੇ ਹੋ। ਉਹਦਾ ਕਾਰਨ ਹੈ ਅੱਜ ਕਿਸਾਨ ਸਾਡਾ ਤੁਸੀਂ ਕਹਿ ਸਕਦੇ ਹੋ ਕਿ ਸਮੱਸਿਆਵਾਂ ਦੇ ਵਿੱਚ ਹੈ। ਸਰਕਾਰ ਕਹਿੰਦੀ ਹੈ ਅਸੀਂ ਤੁਹਾਨੂੰ ਪੈਸੇ ਦੁੱਗਣੇ ਕਰਤੇ, ਕਿਉਂਕਿ ਚੌਦਾਂ ਦੇ ਵਿੱਚ ਜਦੋਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਆਏ ਸੀ, ਇਹਨਾਂ ਨੇ ਕਿਹਾ ਸੀ ਕਿ ਦੋ ਹਜ਼ਾਰ ਬਾਈ ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ।
ਹੋਈ ਹੈ? ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਹੋਇਆ। ਕਿਸਾਨ ਆਗੂ ਇਹ ਗੱਲ ਕਹਿੰਦੇ ਨੇ ਕਿ ਜੇ ਤੁਸੀਂ ਭਾਅ ਵਧਾਇਆ ਉਹਦੇ ਨਾਲ ਜਿਹੜੀਆਂ ਇਨਪੁਟਸ ਨੇ, ਖਰਚੇ ਨੇ, ਉਹਨੂੰ ਵੀ ਤਾਂ ਮੁਕਾਬਲਤਨ ਕਰ ਲਓ ਨਾ, ਉਹਨਾਂ ਨੂੰ ਵੀ ਤਾਂ ਸਮਾਨ ਅੰਤਰ ਬਹਿ ਕੇ ਦੇਖੋ ਕਿ ਖਰਚਾ ਕਿੰਨਾ ਹੋਇਆ, ਆਮਦਨ ਕਿੰਨੀ ਹੋਈ ਹੈ, ਜਿਹੜਾ ਦੋਹਾਂ ਦਾ ਆਪਸ ਵਿੱਚ ਦੀ ਅੰਤਰ ਹੈ ਉਹ ਕਿੰਨਾ ਕੁ ਹੈ। ਸੋ ਕਿਸਾਨ ਉੱਠੇ, ਕਿਸਾਨਾਂ ਨੇ ਜਿਹੜੀ ਤੁਸੀਂ ਦੇਖਿਆ ਹੋਣਾ ਬੜੇ ਡਿਸਪਲਨ ਦੇ ਵਿੱਚ ਇਕੱਠ ਪੱਠ ਦੇ ਪੱਖੋਂ ਬਹੁਤ ਜ਼ਿਆਦਾ ਸੀ। ਉਹਦੇ ਵਿੱਚ ਜਿਹੜੀ ਟੋਹਾਣੇ ਹੋਈ ਸੀ ਇੱਕ ਮਹਾਪੰਚਾਇਤ, ਇੱਥੇ ਵੀ ਬਹੁਤ ਸਾਰੇ ਹੋਰਨਾਂ ਰਾਜਾਂ ਦੇ ਆਗੂ ਆਏ ਹੋਏ ਸੀ, ਮਹਾਰਾਸ਼ਟਰ ਤੋਂ, ਕੇਰਲ ਤੋਂ, ਯੂਪੀ ਤੋਂ ਤਾਂ ਰਕੇਸ਼ ਟਿਕੈਤ ਖੁਦ ਹੀ ਆ ਗਏ। ਇਹ ਸਾਰੀਆਂ ਚੀਜ਼ਾਂ ਇੱਥੇ ਆਈਆਂ। ਇੱਥੇ ਇੱਕ ਅੱਠ ਨੁਕਾਤੀ ਮਤਾ ਪਾਇਆ ਗਿਆ ਜਿਹੜਾ ਕਿਸਾਨ ਆਗੂ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਵੱਲੋਂ ਪੜ੍ਹ ਕੇ ਸੁਣਾਇਆ ਗਿਆ। ਉਹੀ ਅੱਠ ਨੁਕਾਤੀ ਪ੍ਰੋਗਰਾਮ ਇਹਨਾਂ ਨੇ ਰੱਖਿਆ ਸੀ ਕਿ ਸਾਡੀ ਛੇ ਜਾਂ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਲੈ ਕੇ ਜਾਏਗੀ ਔਰ ਅਸੀਂ ਜਾ ਕੇ ਉਸ ਮਾਮਲੇ ਦੇ ਵਿੱਚ ਉਹਨਾਂ ਨੂੰ ਇਹ ਸਾਰੀ ਗੱਲ ਦੱਸਾਂਗੇ, ਹੈ ਨਾ।
ਹੂੰ।
ਸੋ ਮੈਂ ਮਹਿਸੂਸ ਕਰਦਾ ਕਿ ਜਦੋਂ ਇਹ ਸਾਰੇ ਇਕੱਠੇ ਹੋ ਕੇ ਉੱਥੇ ਆਏ, ਹਾਲਾਂਕਿ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਹੋਰ ਵੀ ਸਵਾਲ ਖੜੇ ਹੋ ਗਏ,
ਹੂੰ।
ਇਹ ਵੀ ਸਵਾਲ ਉੱਠਣ ਲੱਗ ਗਏ। ਇਹਨਾਂ ਦਾ ਇੱਕ ਆਗੂ ਜਿਹੜਾ Dallewal ਸਾਹਿਬ ਕੋਲੇ ਬੈਠਾ ਹੈ, ਉਹ ਕਹਿੰਦਾ ਜੀ ਇਹ ਸਾਡੇ ਵਿੱਚ ਸ਼ਾਮਲ ਹੋਣ, ਸਾਡਾ ਹੀ ਹਿੱਸਾ ਬਣਨ।
ਹੂੰ।
ਤੁਹਾਨੂੰ ਤੇਰਾਂ ਮਹੀਨੇ ਹੋ ਗਏ, ਬਾਰਾਂ, ਤੇ ਤੁੱਤੋਂ ਹੋਇਆ ਤਾਂ ਕੱਖ ਹੈ ਨਹੀਂ। ਜੇ ਦੂਜੇ ਆਗੂ ਤੁਹਾਡੀ ਹਮਾਇਤ 'ਚ ਆ ਗਏ, ਉਹਨਾਂ ਨੇ ਕਹਿਤਾ ਕਿ ਬਕਾਇਦਾ ਤੌਰ ਦੇ ਉੱਤੇ ਅਸੀਂ ਤੁਹਾਡੀ ਹਮਾਇਤ 'ਚ ਹੈ, ਤਾਂ ਉਹ ਘੱਟ ਹੈ ਕਿਤੇ? ਜਦੋਂ ਇਹ ਕਹਿਣਾ ਇਹ ਸਾਡੇ 'ਚ ਆ ਜਾਣ, ਇਹ ਤਾਰਪੀਡੋ ਕਰਨ ਵਾਲੇ ਕੰਮ ਹੁੰਦੇ ਨੇ। ਇਹਦੇ ਵਿੱਚ ਇਹ ਲੱਗਦਾ ਫਿਰ ਕਿ ਕੋਈ ਸ਼ਕਤੀ ਹੈ ਜਿਹੜੀ ਇਹਨਾਂ ਨੂੰ ਇਕੱਠੇ ਹੋ ਕੇ ਤੁਰਨ ਨਹੀਂ ਦਿੰਦੀ,
ਹੂੰ।
ਉਹ ਰੋਕਣਾ ਚਾਹੁੰਦੀ ਹੈ। ਸੋ ਤੁਸੀਂ ਕਹਿ ਸਕਦੇ ਹੋ ਕਿ ਇਹ ਮੁੜ ਕੇ ਇੱਕ ਸੌ ਇੱਕ ਦਾ ਜਥਾ ਤੇ ਛੇ ਜਿਹੜੇ ਉਹ ਮੈਂਬਰ ਇਹਨਾਂ ਨੇ ਅਗਵਾਈ ਵਾਲੇ ਬਣਾਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਪਹੁੰਚੇ। Dallewal ਸਾਹਿਬ ਨਾਲ ਗੱਲ ਵੀ ਕੀਤੀ ਹੈ, ਉਹ ਵੀ ਨਾਰੇ ਦਾ ਜਵਾਬ ਨਾਰੇ 'ਚ ਦੇਣ ਲੱਗੇ, ਬਾਂਹ ਖੜੀ ਕੀਤੀ ਉਹਨਾਂ ਨੇ, ਇਹਦਾ ਮਤਲਬ ਸਹਿਮਤੀ ਦੇਤੀ।
ਹੂੰ।
ਸੋ ਇਸ ਗੱਲ ਦੇ ਵਿੱਚ ਹੁਣ ਜੇ ਇਕੱਠੇ ਹੋਣਗੇ ਕਈ ਆਗੂ ਹਰਿਆਣੇ ਦੇ ਸੀ, ਉਹ ਕਹਿੰਦੇ ਜਦੋਂ ਹੁਣ ਇਕੱਠੇ ਹੋ ਕੇ ਤੁਰੋਗੇ ਨਾ ਤਾਂ ਹਰਿਆਣੇ ਵਾਲੇ ਪਰਲੇ ਪਾਸੇ ਆਉਣਗੇ ਤੇ ਦੇਖਦੇ ਆ ਕਿਹੜਾ ਬਾਰਡਰ ਖੜਦਾ।
ਹੂੰ।
ਇੱਥੇ ਤੁਸੀਂ ਫਿਰ ਕਹਿ ਸਕਦੇ ਹੋ ਕਿ ਇਹ ਚੰਗੇ ਵਾਲੇ ਪਾਸੇ ਨੂੰ ਇੱਕ ਗੱਲ ਤੁਰੀ ਹੈ ਔਰ ਕਿਸਾਨਾਂ ਨੇ ਇਕਜੁੱਟਤਾ ਵੀ ਦਿਖਾਈ ਹੈ ਔਰ ਕਿਸਾਨਾਂ ਦੀ ਪੰਚਾਇਤ ਵੱਡੀ ਗਿਣਤੀ ਵਿੱਚ ਕਿਸਾਨਾਂ ਦੀ ਸ਼ਮੂਲੀਅਤ ਦਿਖਾਉਣ ਵਿੱਚ ਕਾਮਯਾਬ ਹੋਈ।
ਹੂੰ ਹੂੰ
ਉਮੀਦ ਹੈ ਕਿ ਜਦੋਂ ਇਹ ਹੁਣ ਇਕੱਠੇ ਹੋ ਕੇ ਤੁਰਨਗੇ, ਇਹਦਾ ਕੋਈ ਨਾ ਕੋਈ ਸਾਰਥਕ ਨਤੀਜਾ ਵੀ ਕੱਢਿਆ ਜਾਵੇਗਾ।
ਜੀ ਬਿਲਕੁਲ ਜੀ। ਤੇ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਸੀਗਾ, ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਉਹਨਾਂ ਨੂੰ ਜਿਹੜੀ ਧਾਰਮਿਕ ਸੇਵਾ ਲੱਗੀ, ਸਜ਼ਾ ਲੱਗੀ, ਉਹਨਾਂ ਨੇ ਪੂਰੀ ਕਰ ਲਈ। ਬਾਅਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਨਤਮਸਤਕ ਹੋ ਗਏ ਤੇ ਹੁਣ ਉਹਨਾਂ ਦਾ ਅਸਤੀਫਾ ਵਰਕਿੰਗ ਕਮੇਟੀ ਨੇ ਮਨਜ਼ੂਰ ਕਰ ਲਿਆ ਹੈ। ਨਵੀਂ ਭਰਤੀ ਦੀ ਵੀ ਗੱਲ ਚੱਲ ਪਈ ਹੈ ਤੇ ਨਵੇਂ ਪ੍ਰਧਾਨ ਦੇ ਨਾਮ ਦੇ ਉੱਤੇ ਵੀ ਕਹਿੰਦੇ ਮੋਹਰ ਲਾਉਣ ਦੀ ਤਿਆਰੀ ਹੈ ਤੇ ਕਾਫੀ ਕੁਝ ਹੁੰਦਾ ਨਜ਼ਰ ਆਇਆ ਸ਼੍ਰੋਮਣੀ ਅਕਾਲੀ ਦਲ 'ਚ ਤੇ ਹੁਣ ਥੋੜ੍ਹੀ ਜਿਹੀ ਸ਼ਾਂਤੀ ਜ਼ਰੂਰ ਹੋਈ ਹੈ ਜੀ।
ਦੇਖੋ ਧਰਮਿੰਦਰ, ਹਾਲੇ ਵੀ ਆਮ ਪੰਥਕ ਧਿਰਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਪੰਥ ਬਚਾਉਣ ਦੀ ਕੋਈ ਗੱਲਬਾਤ, ਕੋਈ ਰਵਾਇਤ ਸ਼ੁਰੂ ਨਹੀਂ ਕੀਤੀ ਗਈ, ਇਹ ਤਾਂ ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਹੀ ਸਾਰਾ ਕੁਝ ਕੀਤਾ ਗਿਆ। ਕਈ ਥਾਵਾਂ ਦੇ ਉੱਤੇ ਬੜੀਆਂ ਹਾਸੋਹੀਣੀਆਂ ਟਿੱਪਣੀਆਂ ਕਰਦੇ ਆ ਇਹ। ਲਓ ਜੀ, ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਤਾਂ ਕੋਈ ਅਕਾਲੀ ਦਲ ਨੂੰ ਚਲਾ ਹੀ ਨਹੀਂ ਸਕਦਾ। ਜਰਨੈਲ ਹੀ ਜੇ ਪਾਸੇ ਹੋ ਜਾਵੇ ਤੇ ਪਾਰਟੀ ਦਾ ਬਚਣਾ ਕੀ ਹੈ? ਕਿਹੜਾ ਜਰਨੈਲ ਜਿਹਦੀ ਅਗਵਾਈ ਦੇ ਵਿੱਚ ਲੋਕ ਸਭਾ ਸੀਟਾਂ ਦੀਆਂ ਦਸ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋ ਗਈਆਂ ਇਹਨਾਂ ਦੀਆਂ, ਵਿਧਾਨ ਸਭਾ ਚੋਣਾਂ ਹੋਈਆਂ, ਸਿਰਫ ਤਿੰਨ ਐਮਐਲਏ ਜਿੱਤੇ, ਉਹਨਾਂ ਚੋਂ ਵੀ ਉਹ ਤੁਰਦੇ ਤੁਰਦੇ ਹੋ ਗਏ, ਇੱਕ ਊਠ ਦੀ ਪੂੰਛ ਵਰਗਾ ਇਕੱਲਾ ਹੀ ਰਹਿ ਗਿਆ। ਇਹ ਸਥਿਤੀ ਆਉਣੀ ਚਾਹੀਦੀ ਸੀ। ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਉਹ ਇਸ ਅਕਾਲੀ ਦਲ ਦਾ ਹਿੱਸਾ ਸੀ, ਆਜ਼ਾਦਾਨਾ ਤੌਰ ਤੇ ਖੜ ਕੇ ਇਹਨਾਂ ਦੇ ਬੰਦਿਆਂ ਨੂੰ ਮਾਤ ਦੇ ਕੇ
ਹੂੰ
ਤੇ ਉਹ ਦੋਵੇਂ ਮੈਂਬਰ ਪਾਰਲੀਮੈਂਟ ਬਣ ਗਏ। ਆ ਨਗਰ ਨਿਗਮ ਚੋਣਾਂ ਤੇ ਨਗਰ ਕੌਂਸਲਾਂ ਦੀਆਂ ਆਈਆਂ, ਦਾਅਵੇ ਬਹੁਤ ਕੀਤੇ ਕਿ ਅਸੀਂ ਤਾਂ ਬਹੁਤ ਸੀਟਾਂ ਤੇ ਖੜ ਗਏ ਹਾਂ, ਤੇ ਜਿੱਤੀਆਂ ਕਿੰਨੀਆਂ?
ਹੂੰ
ਗਿਆਰਾਂ, ਨੌ ਸੌ ਇਕਾਹਠ ਚੋਂ ਗਿਆਰਾਂ। ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਜਗ੍ਹਾ ਦੇ ਉੱਤੇ ਅਕਾਲੀ ਦਲ ਦੀ ਚੜ੍ਹਾਈ ਹੈ? ਨਹੀਂ।
ਸੋ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਗਿਰਾਵਟ ਆ ਰਹੀ ਹੈ, ਇਹਨਾਂ ਦੇ ਆਗੂਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ, ਕੋਈ ਠੋਸ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਉਹਦੇ ਠੋਸ ਨਤੀਜੇ ਆਉਣ। ਪਰ ਜੇ ਨਾ ਆਉਣ ਫਿਰ ਕੀ ਕਰੋਗੇ? ਇਸ ਕਰਕੇ ਮੈਂ ਮਹਿਸੂਸ ਕਰਦਾ ਮਾਮਲਿਆਂ ਦੇ ਵਿੱਚ ਅਕਾਲੀ ਦਲ ਨੂੰ ਵਿਚਾਰਨਾ ਪਵੇਗਾ ਕਿ ਜਿੱਥੇ ਉਹਨਾਂ ਦੀ ਪੋਜੀਸ਼ਨ ਹੁੰਦੀ ਸੀ ਉੱਥੋਂ ਯਕਦਮ ਘਟ ਕੇ ਇੰਨੀ ਡਾਊਨ ਕਿਉਂ ਚਲੀ ਗਈ। ਇਹ ਜੇ ਨਹੀਂ ਵਿਚਾਰਨਗੇ ਫਿਰ ਬਾਹਰ ਸਾਹਮਣੇ ਬੋਰਡ ਤੇ ਲਿਖਿਆ, ਕੰਧ ਤੇ ਲਿਖਿਆ ਪੜ੍ਹ ਲੈਣ ਕਿ ਕਿੱਥੋਂ ਕੁ ਤੱਕ ਇਹਨਾਂ ਦੀ ਸਥਿਤੀ ਪੈਦਾ ਹੋ ਚੁੱਕੀ ਹੈ।
ਜੀ। ਢਿੱਲੋਂ ਸਾਹਿਬ, ਨਗਰ ਨਿਗਮ, ਨਗਰ ਕੌਂਸਲ ਚੋਣਾਂ ਹੋਈਆਂ। ਹਾਲਾਂਕਿ ਨਗਰ ਕੌਂਸਲਾਂ ਦੇ ਪ੍ਰਧਾਨ, ਉਪ ਪ੍ਰਧਾਨ ਚੁਣੇ ਜਾ ਰਹੇ ਨੇ, ਉਹ ਕਾਫੀ ਘੱਟ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਜਿਹੜੀਆਂ ਪੰਜ ਨਗਰ ਨਿਗਮਾਂ ਨੇ, ਮਿਊਨਿਸਪਲ ਕਾਰਪੋਰੇਸ਼ਨਾਂ ਨੇ, ਉਹਨਾਂ ਦੇ ਮੇਅਰ ਬਣਾਏ ਜਾ ਰਹੇ ਨੇ, ਨਾਲ ਹੀ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੀ ਲਾਏ ਜਾ ਰਹੇ ਨੇ। ਪੰਜ ਨਗਰ ਨਿਗਮਾਂ ਸੀ, ਜਿਹਦੇ ਵਿੱਚੋਂ ਦੋ ਪਟਿਆਲਾ ਤੇ ਜਲੰਧਰ ਨੂੰ ਮੇਅਰ ਮਿਲ ਚੁੱਕੇ ਨੇ। ਜਿਹਦੇ ਵਿੱਚ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਕੁੰਦਨ ਗੋਗੀਆ ਮੇਅਰ ਬਣੇ ਨੇ ਤੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਬਣੇ ਨੇ ਤੇ ਜਗਦੀਪ ਜੱਗਾ ਨੂੰ ਡਿਪਟੀ ਮੇਅਰ ਬਣਾਇਆ ਗਿਆ ਹੈ। ਹਰਿੰਦਰ ਕੋਹਲੀ bjp ਦੇ ਵਿੱਚ ਹੁੰਦੇ ਸੀ ਕਿਸੇ ਵੇਲੇ, ਇੱਧਰ ਆ ਗਏ ਤੇ ਤਜਰਬਾ ਕਹਿੰਦੇ ਉਹਨਾਂ ਦਾ ਕਾਫੀ ਸੀ, ਪਹਿਲਾਂ ਵੀ ਉਹ ਇੱਥੇ ਸੇਵਾਵਾਂ ਨਿਭਾ ਚੁੱਕੇ ਸੀਗੇ ਨਗਰ ਨਿਗਮ ਦੇ ਵਿੱਚ, ਤਾਂ ਹੁਣ ਉਹਨਾਂ ਨੂੰ ਮੌਕਾ ਦਿੱਤਾ ਗਿਆ ਜੀ।
ਹਾਂ, ਡਿਪਟੀ ਮੇਅਰ।
ਪਹਿਲਾਂ ਵੀ ਡਿਪਟੀ ਮੇਅਰ ਸੀਗੇ। ਤੇ ਹੁਣ ਦੂਜੇ ਪਾਸੇ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਵੀ ਇਹ ਚੋਣ ਹੋ ਚੁੱਕੀ ਹੈ। ਜਲੰਧਰ ਦੇ ਵਿੱਚ ਵਨੀਤ ਧੀਰ ਨੇ, ਉਹ ਆਮ ਆਦਮੀ ਪਾਰਟੀ ਵੱਲੋਂ ਮੇਅਰ ਬਣ ਗਏ ਨੇ। ਦੂਜੇ ਨੰਬਰ ਦੇ ਉੱਤੇ ਡਿਪਟੀ ਮੇਅਰ ਨੇ ਸੀਨੀਅਰ ਬਲਬੀਰ ਸਿੱਧੂ, ਬਿੱਟੂ ਢਿੱਲੋਂ ਕਿਹਾ ਜਾਂਦਾ ਇਹਨਾਂ ਨੂੰ, ਮੈਂ ਬਲਬੀਰ ਬਿੱਟੂ, ਬਿੱਟੂ ਢਿੱਲੋਂ ਇਹ ਬਣੇ ਨੇ ਜੀ। ਤੇ ਦੂਜੇ ਪਾਸੇ ਡਿਪਟੀ ਮੇਅਰ ਮਲਕੀਤ ਸਿੰਘ ਨੂੰ ਬਣਾਇਆ ਗਿਆ ਹੈ। ਦੋ ਨਗਰ ਨਿਗਮਾਂ ਦੇ ਵਿੱਚ ਸਥਿਤੀ ਕਾਫੀ ਸਪਸ਼ਟ ਹੋ ਗਈ ਹੈ, ਜਿੱਥੇ ਹੁਣ ਕੰਮਕਾਜ ਚੱਲਣੇ ਸ਼ੁਰੂ ਹੋ ਜਾਣਗੇ। ਬਾਕੀ ਤਿੰਨ ਅਜੇ ਵੀ ਪੈਂਡਿੰਗ ਨੇ ਜੀ।
ਦੇਖੋ, ਜਿਹੜਾ ਅਜੇ ਦੋ ਥਾਵਾਂ ਤੇ ਹੋਇਆ ਕਿਉਂਕਿ ਜੋੜ ਤੋੜ ਹੈ।
ਹੂੰ
ਆਮ ਤੌਰ ਤੇ ਧਰਮਿੰਦਰ ਤੁਸੀਂ ਕਦੇ ਜਾ ਕੇ ਦੇਖੋ, ਜਿਹੜੀਆਂ ਇਹ ਸਾਰੀਆਂ ਚੋਣਾਂ ਹੁੰਦੀਆਂ ਨੇ ਉਹ ਹਾਕਮ ਪਾਰਟੀ ਦੀਆਂ ਹੁੰਦੀਆਂ ਨੇ।
ਹੂੰ
ਇੱਕ ਵਾਰ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸ਼ਾਇਦ ਉੱਨੀ ਸੌ ਅਠਾਨਵੇਂ ਦਾ ਉਹ ਮੌਕਾ ਹੈ, ਆਦਮਪੁਰ ਦੀ ਉਪ ਚੋਣ ਹੋ ਗਈ।
ਹੂੰ
ਜਿਹੜੇ ਮੋਹਾਲੀ ਨਾਕੇ ਤੇ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਤਾਂ ਜਾਂਦੇ ਨੇ ਮੜਕ ਨਾਲ, ਤੇ ਬਾਦਲ ਸਾਹਿਬ ਤਾਂ ਸਵੇਰੇ ਤਕਰੀਬਨ ਪੰਜ ਵਜੇ ਤੋਂ ਪਹਿਲਾਂ ਆਦਮਪੁਰ ਲਈ ਰਵਾਨਾ ਹੋ ਜਾਂਦੇ ਨੇ।
ਉੱਥੇ ਕਾਂਗਰਸ ਪਾਰਟੀ ਦੇ ਆਗੂ ਕਮਲਜੀਤ ਸਿੰਘ ਲਾਲੀ ਮਹਿਜ ਛੇ ਵੋਟਾਂ ਤੇ ਜਿੱਤੇ ਸਨ। ਭਾਵ ਇਹ ਪਿਰਤ ਟੁੱਟੀ ਸੀ ਕਿ ਹਾਕਮ ਧਿਰ ਦੀਆਂ ਨਹੀਂ ਸਦਾ ਵੀ ਹੁੰਦੀਆਂ, ਦੂਜੇ ਵੀ ਆ ਸਕਦੇ ਆ। ਹੁਣ ਵੀ ਉਡੀਕਾਂ ਇਹ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਬਾਕੀ ਤਿੰਨ ਰਹਿ ਗਈਆਂ ਉੱਥੇ ਵੀ ਜੋੜ ਘਟਾਓ ਕੀਤਾ ਜਾਵੇ ਤੇ ਆਪਣਾ ਹੀ ਬੰਦਾ ਜਿਹੜਾ ਹੈਗਾ ਉਹਨੂੰ ਬਣਾ ਲਿਆ ਜਾਵੇ। ਜੋੜ ਤੋੜ ਚੱਲ ਰਹੇ ਨੇ, ਕਦੋਂ ਤੱਕ ਚੱਲਦੇ ਆ
ਹੂੰ
ਕੁਛ ਨਹੀਂ ਕਹਿ ਸਕਦੇ। ਜਿਹੜੀਆਂ ਤਿੰਨ ਨੇ, ਜਿਹੜਾ ਦੂਜਾ ਥੱਲੇ ਪ੍ਰਧਾਨਗੀਆਂ ਵਾਲੀਆਂ ਨੇ, ਦੇਖੋ ਦਰਜਾਬੰਦੀ ਹੁੰਦੀ ਆ ਨਾ, ਦਰਜਾਬੰਦੀ ਦੇ ਵਿੱਚ ਪ੍ਰਧਾਨਗੀਆਂ ਮਿਊਨਿਸਪਲ ਕੌਂਸਲਾਂ ਛੋਟੀਆਂ ਹੁੰਦੀਆਂ ਨੇ ਤੇ ਜਿੱਥੇ ਆਬਾਦੀ ਪੰਜ ਲੱਖ ਤੋਂ ਵੱਧ ਜਾਵੇ ਉੱਥੇ ਫਿਰ ਕਾਰਪੋਰੇਸ਼ਨ ਬਣ ਜਾਂਦੀ ਹੈ।
ਹੂੰ ਹੂੰ
ਸੋ ਕਾਰਪੋਰੇਸ਼ਨਾਂ ਦੇ ਵਿੱਚ ਦੋ ਹੋ ਗਈਆਂ, ਤਿੰਨ ਰਹਿੰਦੀਆਂ ਨੇ। ਨਾਲੇ ਇੱਕ ਹੋਰ ਹੁੰਦਾ ਤਰਵਿੰਦਰ ਜੀ ਵੀ ਚਲੋ ਯਾਰ ਹਾਕਮ ਧਿਰ ਦੇ ਨਾਲ ਖੜੋ ਚੱਲ ਕੇ, ਦੋ ਕੁ ਸਾਲ ਤਾਂ ਗਰਾਂਟਾਂ ਗਰੂੰਟਾਂ ਤੇ ਸਰਕਾਰੀ ਜਿਹੜੇ ਅਹੁਦੇ ਨੇ ਉਹਨਾਂ ਦਾ ਤਾਂ ਆਨੰਦ ਮਾਣੋ, ਐਵੇਂ ਅੱਗੇ ਪਿੱਛੇ ਕਰਨ ਦਾ ਕੀ ਫਾਇਦਾ।
ਹੂੰ ਹੂੰ ਜੀ
ਸੋ ਅੱਜ ਕੱਲ੍ਹ ਇਹ ਪਹਿਲਾ ਜ਼ਮਾਨਾ ਹੁੰਦਾ ਸੀ ਜਦੋਂ ਪਾਰਟੀਆਂ ਵੱਡੀਆਂ ਹੁੰਦੀਆਂ ਸੀ, ਆਗੂ ਛੋਟੇ ਹੁੰਦੇ ਸੀ। ਹੁਣ ਆਗੂ ਵੱਡੇ ਹੋ ਗਏ, ਪਾਰਟੀਆਂ ਬੌਣੀਆਂ ਬਣ ਗਈਆਂ। ਜੀ
ਜੀ ਬਿਲਕੁਲ ਜੀ। ਤੇ ਦਿੱਲੀ ਦੇ ਵਿੱਚ ਚੋਣਾਂ ਨੇ, ਦਿੱਲੀ ਵਿਧਾਨ ਸਭਾ ਦੀਆਂ, ਤੇ ਇਹਨਾਂ ਚੋਣਾਂ ਦੇ ਵਿੱਚ ਵੀ ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਾ ਦਿੱਤਾ ਹੈ, ਪੂਰੀ ਵਾਹ ਲਾਈ ਹੋਈ ਹੈ। bjp, ਆਮ ਆਦਮੀ ਪਾਰਟੀ ਰੈਲੀਆਂ ਦੇ ਵਿੱਚ ਰੁੱਝ ਗਈ ਹੈ। ਕਾਂਗਰਸ ਅਜੇ ਥੋੜ੍ਹੀ ਜਿਹੀ ਪਿੱਛੇ ਚੱਲ ਰਹੀ ਹੈ, ਘੱਟ ਚਰਚਾਵਾਂ ਨੇ ਕਾਂਗਰਸ ਦੀਆਂ, ਪਰ ਮੁਕਾਬਲਾ ਤਿੰਨ ਕੋਣੀ ਹੀ ਉੱਥੇ ਹੋਣਾ ਹੈ। ਤਿੰਨੇ ਧਿਰਾਂ ਪੂਰੀਆਂ ਸ਼ਕਤੀਸ਼ਾਲੀ ਨਜ਼ਰ ਆ ਰਹੀਆਂ ਨੇ ਪ੍ਰਚਾਰ ਨੂੰ ਲੈ ਕੇ। ਸ਼੍ਰੋਮਣੀ ਅਕਾਲੀ ਦਲ ਵੀ ਕਦੇ ਇੱਥੇ ਚੋਣਾਂ ਚੋਣਾਂ ਦਾ ਚਰਚਾ ਦੇ ਵਿੱਚ ਆਉਂਦਾ ਸੀ, ਪਰ ਇਸ ਵਾਰ ਉਹ ਬਾਹਰ ਹੈ, ਉੱਥੇ ਚੋਣਾਂ ਨਹੀਂ ਲੜੀਆਂ ਜਾ ਰਹੀਆਂ ਤੇ ਤਿੰਨ ਧਿਰੀ ਮੁਕਾਬਲਾ ਹੈ। ਤੇ ਇਸੇ ਦੇ ਤਹਿਤ ਜਿਹੜੀਆਂ ਉੱਥੇ ਸੂਚੀਆਂ ਵਗੈਰਾ ਜਾਰੀ ਕੀਤੀਆਂ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਪਹਿਲਾਂ ਆਪਣਾ ਕੰਮ ਨਿਬੇੜ ਚੁੱਕੀ ਹੈ, ਆਪਣੇ ਉਮੀਦਵਾਰ ਐਲਾਨ ਕੇ, ਤੇ ਹੁਣ bjp ਨੇ ਵੀ ਦੂਜੀ ਸੂਚੀ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਵੱਡੇ ਲੀਡਰਾਂ ਨੂੰ ਸਥਾਨ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਸੀਟਾਂ ਅਲਾਟ ਹੋ ਗਈਆਂ ਨੇ।
ਮੈਨੂੰ ਲੱਗਦਾ ਕਿ ਲਗਭਗ ਸਤਵੰਜਾ ਅਠਵੰਜਾ ਤੇ bjp ਐਲਾਨ ਚੁੱਕੀ ਆ, ਉਹਨਾਂ ਦੀਆਂ ਹੁਣ ਬਾਰਾਂ ਤੇਰਾਂ ਹੀ ਰਹਿੰਦੀਆਂ ਨੇ।
ਹੂੰ ਹੂੰ
ਇਹਦੇ 'ਚ ਕਾਂਗਰਸ ਪਿੱਛੇ ਹੈ। ਤੁਸੀਂ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਇਹ ਚੜ੍ਹਾਈ 'ਚ ਹੁੰਦੇ ਸੀ ਆ ਮਨਜਿੰਦਰ ਸਿਰਸਾ ਹੈ ਤਾਂ ਅਕਾਲੀ ਆਗੂ, ਤੇ ਜਿਹੜੀ ਇਹਦੀ ਸੀਟ ਪੈਂਦੀ ਹੈ ਆਪਣੀ, ਉਹ ਸੀਟ ਪੈਂਦੀ ਹੈ ਇਹਦੀ ਉੱਥੇ ਦਿੱਲੀ ਦੇ ਵਿੱਚ, ਇਹ ਜਿੱਤਿਆ ਤਾਂ bjp ਦੀ ਟਿਕਟ ਤੇ ਸੀ, ਇਹਨੂੰ ਚੋਣ ਨਿਸ਼ਾਨ bjp ਦਾ ਮਿਲਿਆ ਸੀ।
ਹੂੰ
ਦੋ ਅਕਾਲੀਆਂ ਨੇ ਆਪਦੇ ਤੇ ਜਿੱਤੀਆਂ ਸੀ, ਦੋ ਇਹਨਾਂ ਦੇ ਚੋਣ ਨਿਸ਼ਾਨ ਤੇ ਦਿੱਤੇ ਸੀ। ਮੇਰਾ ਖਿਆਲ ਇਹਦੇ ਜਿਹੜੀ ਸੀਟ ਹੈਗੀ ਆ ਰਜੌਰੀ ਗਾਰਡਨ ਹੈ, ਰਜੌਰੀ ਗਾਰਡਨ ਦੇ ਵਿੱਚ ਉਦੋਂ ਫਿਰ ਜਿਉਂ ਲੱਗੇ ਕੌਮੀ ਪ੍ਰਧਾਨ, ਕੌਮੀ ਜਨਰਲ ਸਕੱਤਰ, ਕੌਮੀ ਸੰਯੁਕਤ ਜਨਰਲ ਸਕੱਤਰ, ਫਲਾਨਾ ਢਿਮਕਾ, ਕੌਮੀ ਬਣ ਗਏ ਸਾਰੇ।
ਹੂੰ ਹੂੰ।
ਤੇ ਉਹ ਕੌਮੀ ਤਾਂ ਟੁੱਟ ਗਈ ਨਾਲੋਂ, ਕੌਮੀ ਵਾਲੀ ਕੋਈ ਗੱਲ ਰਹੀ ਨਹੀਂ। ਤੇ ਹੋ ਕੀ ਗਿਆ
ਹੂੰ
ਉੱਥੇ? ਇਹਨਾਂ ਦੇ ਜਿਹੜੇ ਆਗੂ ਨੇ ਹੁਣ ਤੱਕ ਤਾਂ ਗਾਲਾਂ ਕੱਢਦੇ ਰਹੇ ਇਹਨਾਂ ਨੂੰ, ਟੌਹੜਾ ਸਾਹਿਬ ਨਾਲ ਹੁੰਦੇ ਸੀ ਪਰਮਜੀਤ ਸਿੰਘ ਸਰਨਾ, ਤੇ ਹੁਣ ਫਿਰ ਇਹਨਾਂ ਵਾਲੀ ਧਾਰਾ ਚ ਆ ਗਏ। ਹੁਣ ਉਹ ਕਹਿੰਦੇ ਜੀ ਉਹ ਹੈ ਨਾ ਇੱਕ ਪੁਰਾਣਾ ਅੰਗੂਰ ਖੱਟੇ ਨੇ, ਜਦੋਂ ਦੇਖਿਆ ਵੀ ਬਣਨਾ ਤਾਂ ਕੁਛ ਹੈ ਨਹੀਂ, ਅਸੀਂ ਤਾਂ ਜੀ ਚੋਣ ਹੀ ਨਹੀਂ ਲੜਦੇ।
ਹੂੰ
ਐਵੇਂ ਉੱਥੇ ਜਾ ਕੇ ਇਹੋ ਜਿਹਾ ਹਾਲ ਹੀ ਇਹਨਾਂ ਦਾ ਹਰਿਆਣੇ ਚ ਹੋਣਾ। ਸੋ ਜਦੋਂ ਅਕਾਲੀ ਦਲ ਇੱਕ ਵੇਲੇ ਅਕਾਲੀ ਦਲ ਦੀ ਚੜ੍ਹਾਈ ਸੀ, ਅਕਾਲੀ ਦਲ ਦਾ ਬਹੁਤ ਵੱਡਾ ਲੰਬਾ ਚੌੜਾ ਇਤਿਹਾਸ ਹੈ, ਪਰ ਜਦੋਂ ਇਹ ਉਹਦੇ ਤੇ ਖੜੇ ਹੀ ਨਹੀਂ ਉੱਥੇ, ਇਸੇ ਕਰਕੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਵੱਡੀਆਂ, bjp, ਅਕਾਲ ਆਪਣਾ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ, ਇਹ ਤਿੰਨੋਂ ਹੀ ਇਸ ਵੇਲੇ ਦਿੱਲੀ ਦੇ ਵਿੱਚ ਚੋਣ ਲੜ ਰਹੇ ਨੇ।
ਹੂੰ
ਕੋਈ ਇੱਕ ਅੱਧਾ ਸ਼ਾਇਦ ਦੂਜੀਆਂ ਪਾਰਟੀਆਂ ਚੋਂ ਜਿਵੇਂ ਸਮਾਜਵਾਦੀ ਪਾਰਟੀਆਂ ਜਾਂ ਹੋਰ ਆ ਗਿਆ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਅਜੇ ਦੀ ਅਕਾਲੀ ਦਲ ਚੋਣ ਨਹੀਂ ਲੜ ਰਿਹਾ।
ਹੂੰ
ਬਾਕੀ ਤਿੰਨ ਪਾਰਟੀਆਂ ਜਿਹੜੀਆਂ ਨੇ ਉਹ ਚੋਣ ਦਿੱਲੀ ਵਿਧਾਨ ਸਭਾ ਦੀਆਂ ਲੜ ਰਹੀਆਂ ਨੇ। ਜੀ
ਜੀ ਬਿਲਕੁਲ ਜੀ। ਤੇ ਖਬਰ ਜੁੜੀ ਹੋਈ ਹੈ ਜੀ ਅਗਲੀ ਅਮਰੀਕਾ ਦੇ ਨਾਲ। ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਕੁਝ ਹੀ ਦਿਨਾਂ ਬਾਅਦ ਆਪਣਾ ਸਹੁੰ ਚੁੱਕ ਸਮਾਗਮ ਕਰਨ ਜਾ ਰਹੇ ਨੇ, ਰਾਸ਼ਟਰਪਤੀ ਬਣ ਜਾਣਗੇ ਅਧਿਕਾਰਤ ਤੌਰ ਦੇ ਉੱਤੇ। ਵੱਡਾ ਬਹੁਮਤ ਉਹਨਾਂ ਨੂੰ ਹਾਸਲ ਹੋ ਚੁੱਕਿਆ ਹੈ ਤੇ ਇਹਨਾਂ ਚੋਣਾਂ ਦੇ ਦੌਰਾਨ ਇਸ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਚੰਦਾ ਬੜੀ ਚਰਚਾ ਦੇ ਵਿੱਚ ਆ ਗਿਆ ਹੈ ਤੇ ਇੱਕ ਸਜ਼ਾ ਵੀ ਉਹਨਾਂ ਨੂੰ ਹੋ ਚੁੱਕੀ ਹੈ, ਕੋਈ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਸੀ। ਤਾਂ ਟਰੰਪ ਦੀਆਂ ਮੁਸ਼ਕਲਾਂ ਪਹਿਲਾਂ ਵੀ ਵੱਧਦੀਆਂ ਹੋਈਆਂ ਨਜ਼ਰ ਆਈਆਂ ਸੀ ਤੇ ਹੁਣ ਵੀ ਵੱਧ ਰਹੀਆਂ ਨੇ, ਪਰ ਚੰਦਾ ਕਾਫੀ ਚਰਚਾ ਦੇ ਵਿੱਚ ਹੈ ਜੀ।
ਦੇਖੋ, ਜਿਹੜਾ ਇਹ ਚੰਦਾ ਆਇਆ, ਕਹਿੰਦੇ ਰਿਕਾਰਡ ਤੋੜਤਾ ਇਹਨੇ,
ਹੂੰ
ਸਤਾਰਾਂ ਕਰੋੜ ਅਮਰੀਕਨ ਡਾਲਰ
ਹੂੰ
ਇਹ ਚੰਦਾ ਟਰੰਪ ਸਾਹਿਬ ਦੀ ਚੋਣ ਦੇ ਦੌਰਾਨ ਇਹਨਾਂ ਨੂੰ ਪ੍ਰਾਪਤ ਹੋਇਆ। ਇਹਦਾ ਮਤਲਬ ਜਦੋਂ ਇਸ ਤਰੀਕੇ ਨਾਲ ਚੰਦਾ ਮਿਲੇ ਨਾ, ਤਾਂ ਲੋਕਾਂ ਨੂੰ ਨਾ ਇਹ ਨਜ਼ਰ ਆ ਜਾਂਦਾ ਕਿ ਭਵਿੱਖ ਕਿਹਦਾ ਹੈ।
ਹੂੰ ਹੂੰ
ਇਹਦਾ ਮਤਲਬ ਚਰਚਾ ਜਿਹੜੀ ਸੀਗੀ ਡੋਨਾਲਡ ਟਰੰਪ ਦੀ ਪਹਿਲਾਂ ਤੋਂ ਹੀ ਸ਼ੁਰੂ ਹੋ ਗਈ ਸੀ,
ਹੂੰ
ਜਿਹਦੇ ਕਰਕੇ ਪੂਰੇ ਵਿਸ਼ਵ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਤੁਸੀਂ ਕਹਿ ਸਕਦੇ ਹੋ ਇਹ ਸਿਸਟਮ ਹੁੰਦਾ ਹੈ ਕਿ ਜਿਹੜਾ ਬੰਦਾ ਜਿੱਤਦਾ ਹੋਵੇ ਆਮ ਤੌਰ ਤੇ ਚੰਦਾ ਵੀ ਉਹਨੂੰ ਹੀ ਮਿਲਦਾ ਹੁੰਦਾ।
ਹੂੰ
ਇਹ ਚੰਦਾ ਸਤਾਰਾਂ ਕਰੋੜ ਅਮਰੀਕੀ ਡਾਲਰ ਉਹਨਾਂ ਨੂੰ ਮਿਲਿਆ। ਸੋ ਇਹ ਚੰਦਾ ਦੂਜਿਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਹੈ।
ਹੂੰ
ਆਪਾਂ ਇਸ ਗੱਲ ਦੇ ਉੱਤੇ ਗੱਲ ਕਹਿ ਸਕਦੇ ਹਾਂ ਕਿ ਡੋਨਾਲਡ ਟਰੰਪ ਆਮ ਤੌਰ ਤੇ ਦੂਜੀ ਵਾਰ ਬੰਦੇ ਦੀ ਪਾਪੂਲੈਰਿਟੀ ਉਸ ਕਿਸਮ ਦੀ ਨਹੀਂ ਹੁੰਦੀ ਜਿਹੜਾ ਘੱਟੋ ਘੱਟ ਪੰਦਰਾਂ ਕਿਸਮ ਦੇ ਵਿਵਾਦਾਂ 'ਚ ਹੋਵੇ।
ਹੂੰ
ਪਰ ਡੋਨਾਲਡ ਟਰੰਪ ਨੂੰ ਇਹਦੇ ਬਾਵਜੂਦ ਵੀ ਉੱਥੇ ਰਾਸ਼ਟਰਪਤੀ ਉਹਨਾਂ ਨੇ ਵੀਹ ਜਨਵਰੀ ਨੂੰ ਆਪਣਾ ਅਹੁਦਾ ਸੰਭਾਲ ਲੈਣਾ।
ਹੂੰ
ਅਦਰਵਾਈਜ਼ ਬਣੇ ਤਾਂ ਹੋਏ ਨੇ ਉਹ, ਪਰ ਰਸਮੀ ਤੌਰ ਤੇ ਅਹੁਦਾ ਸੰਭਾਲਣਾ ਉਹ ਵੀਹ ਜਨਵਰੀ ਨੂੰ ਸੰਭਾਲਣਗੇ।
ਹੂੰ
ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, Punjab ਦੇ ਵਿੱਚ ਰੋਡਵੇਜ਼ ਦੇ, ਪੀਆਰਟੀਸੀ ਦੇ, ਪਨਬਸ ਦੇ ਕਾਮਿਆਂ ਨੇ ਜਿਹੜੇ ਕੱਚੇ ਨੇ, ਉਹਨਾਂ ਨੇ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਸੀ। ਤਿੰਨ ਦਿਨਾਂ ਦਾ ਉਹਨਾਂ ਨੇ ਐਲਾਨ ਕਰ ਦਿੱਤਾ। ਦੂਜੇ ਦਿਨ ਹੀ ਸਰਕਾਰ ਨੇ ਉਹਨਾਂ ਨੂੰ ਮਨਾ ਲਿਆ ਤੇ ਤੀਜੇ ਦਿਨ ਉਹ ਆਪਣੇ ਕੰਮਕਾਜ ਦੇ ਉੱਤੇ ਪਰਤ ਗਏ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਹੋਣੀ ਹੈ, ਉਹਦੇ ਵਿੱਚ ਕਿਹੜੀਆਂ ਮੱਦਾਂ ਵਿਚਾਰੀਆਂ ਜਾਂਦੀਆਂ ਨੇ, ਕੀ ਸਹਿਮਤੀ ਬਣਦੀ ਹੈ, ਕੀ ਭਰੋਸਾ ਦਿੱਤਾ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੈ ਜੀ।
ਦੇਖੋ, ਤੁਸੀਂ ਠੀਕ ਕਹਿ ਰਹੇ ਹੋ, ਜਿਹੜਾ ਕੰਮ ਇਹਨਾਂ ਨੇ ਦੋ ਦਿਨਾਂ ਦੇ ਬਾਅਦ 'ਚ ਜਾ ਕੇ ਕੀਤਾ ਤੇ ਕੀ Punjab ਦੀ ਸਰਕਾਰ ਨੂੰ ਉਦੋਂ ਪਹਿਲਾਂ ਨਹੀਂ ਸੀ ਕਰਨਾ ਚਾਹੀਦਾ?
ਹੂੰ ਹੂੰ
ਪਿਛਲੇ ਸਾਲ ਸਤੰਬਰ ਦੇ ਮਹੀਨੇ ਦੇ ਵਿੱਚ ਇਹਨਾਂ ਦੀ ਕਹਿੰਦੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ 'ਚ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਅਗਲੇ ਦਿਨਾਂ ਦੇ ਵਿੱਚ ਅਸੀਂ ਮੰਨ ਰਹੇ ਹਾਂ ਤੇ ਮੰਨ ਲਾਂਗੇ, ਫਿਰ ਕਿਉਂ ਨਾ ਮੰਨੀਆਂ?
ਹੂੰ
ਇਹਦਾ ਮਤਲਬ ਜਿਵੇਂ ਪੁਰਾਣੀ ਇੱਕ ਕਹਾਵਤ ਹੈ ਕਿ ਜੇ ਮਾਂ ਉਦੋਂ ਤੱਕ ਬੱਚੇ ਨੂੰ ਦੁੱਧ ਨਹੀਂ ਪਿਆਉਂਦੀ ਜਦੋਂ ਤੱਕ ਰੋਂਦਾ ਨਹੀਂ। ਇਹ ਜਿਹੜੀਆਂ ਮੂਕ ਦਰਸ਼ਕ ਬਣ ਕੇ ਸਰਕਾਰਾਂ ਬੈਠੀਆਂ ਰਹਿੰਦੀਆਂ ਨੇ, ਇਹ ਆਪਣੇ ਆਪ ਦੇ ਵਿੱਚ ਕਾਫੀ ਆਪਾਂ ਕਹਿ ਸਕਦੇ ਹਾਂ ਇੰਨਾ ਕਹਿਣ ਦਾ ਆ ਗਿਆ ਕਿ ਦੋ ਤਿੰਨ ਦਿਨ ਦੀ ਲਗਾਤਾਰ ਹੜਤਾਲ, ਦੋ ਦਿਨਾਂ ਦੇ ਵਿੱਚ ਹੀ ਇਹਨਾਂ ਨੂੰ ਲੱਖਾਂ ਦਾ ਘਾਟਾ ਪੈ ਗਿਆ ਤੇ ਉਹਦਾ ਫਾਇਦਾ ਉਠਾ ਗਏ ਪ੍ਰਾਈਵੇਟ ਵਾਲੇ।
ਹੂੰ ਹੂੰ
ਤੇ ਜੇ ਕਿਤੇ ਇਹ ਤਿੰਨਾਂ ਲਾ ਹੁੰਦਾ, ਚਲੋ ਸਰਕਾਰ ਨੇ ਵਿਚੋਲੇ ਪਾਏ, ਗੱਲਬਾਤ ਹੋਈ ਕਿ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾ ਦਿੰਦੇ ਹਾਂ।
ਹੂੰ ਹੂੰ
ਮੇਰਾ ਖਿਆਲ ਕਿ ਹੁਣ ਉਹ ਲਾਲੀਪਾਪ ਲੈ ਕੇ ਤਾਂ ਨਹੀਂ ਆਉਂਦੇ। ਪਿਛਲੀ ਵਾਰੀ ਉਹਨਾਂ ਨੂੰ ਲਾਲੀਪਾਪ ਦਿੱਤਾ ਸੀ, ਹੋ ਸਕਦਾ ਐਤਕੀਂ ਪੂਰਾ ਬੰਦੋਬਸਤ ਇਹਨਾਂ ਨੂੰ ਮੰਗਾਂ ਮੰਨਣ ਤੋਂ ਬਾਅਦ ਹੀ ਮੰਨਣ। ਤੇ ਜਿਸ ਤਰ੍ਹਾਂ ਇਹਨਾਂ ਨੇ ਇਹ ਹੜਤਾਲ ਵਾਪਸ ਲਈ ਹੈ, ਭਰੋਸੇ ਕਰਕੇ ਲਈ ਹੈ, ਜੇ ਹੁਣ ਵੀ ਇਹਨਾਂ ਨੂੰ ਭਰੋਸਾ ਨਾ ਬਣਾਇਆ ਤਾਂ ਮੇਰਾ ਖਿਆਲ ਉਹ ਦੁਬਾਰਾ ਵੀ ਕੋਈ ਕਦਮ ਚੁੱਕ ਸਕਦੇ ਹੈ।
ਜੀ
ਇਸ ਵੇਲੇ ਇੱਕ ਕਿਸਮ ਦੇ ਨਾਲ Punjab ਦੀ ਸਰਕਾਰ ਨੇ ਇਹਨਾਂ ਦੀ ਹੜਤਾਲ ਖਤਮ ਕਰਾ ਕੇ ਭਾਵੇਂ ਦੂ ਤੀਜੇ ਦਿਨ ਹੀ ਹੋਈ, ਪਰ ਲੋਕਾਂ ਨੂੰ ਵੀ ਕੁਝ ਰਾਹਤ ਮਿਲੀ, ਕਿਉਂਕਿ ਰੂਟਾਂ ਦੇ ਉੱਤੇ ਬਹੁਤ ਭੀੜ ਤੇ ਦੂਜਾ ਦੇਖਣ ਨੂੰ ਮਿਲਿਆ ਸੀ।
ਜੀ। ਢਿੱਲੋਂ ਸਾਹਿਬ, ਸ਼ੰਭੂ ਬੈਰੀਅਰ ਦੇ ਉੱਤੇ ਇੱਕ ਕਿਸਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। kisani andolan ਦਾ ਹਿੱਸਾ ਸੀਗਾ ਇਹ ਕਿਸਾਨ ਤੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਸੀ। ਕਹਿੰਦਾ ਜੀ ਇਹ ਜਿਹੜਾ ਹੁਣ ਕੁਰਬਾਨੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ, ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ, ਤਾਂ ਇਸੇ ਤਰ੍ਹਾਂ ਹੀ ਹੁਣ ਅੱਗੇ ਵਧਣਾ ਪਵੇਗਾ। ਸਲਫਾਸ ਨਿਗਲਣ ਦੀ ਗੱਲ ਆਈ ਸੀਗੀ ਕਿ ਉਹਨੇ ਨਿਗਲ ਲਈ ਤੇ ਉਹਦੀ ਇਲਾਜ ਦੇ ਦੌਰਾਨ ਜਾਨ ਚਲੀ ਗਈ।
ਤੁਸੀਂ ਵੀ ਜਾਣਦੇ ਹੋ, ਇਹਦਾ ਨਾਮ ਰੇਸ਼ਮ ਸਿੰਘ ਹੈ ਤੇ ਤਰਨਤਾਰਨ ਦੇ ਇੱਕ ਪਿੰਡ ਦਾ ਰਹਿਣ ਵਾਲਾ।
ਹੂੰ ਪੌਵਿੰਡ ਦਾ।
ਹਾਂਜੀ, ਉਹ ਪਿੰਡ ਦਾ।
ਹੂੰ
ਉਹ ਇੱਥੇ ਆਇਆ ਹੋਇਆ ਸੀ ਜਦੋਂ ਤੋਂ ਇਹ ਸੰਘਰਸ਼ ਚੱਲਦਾ ਸੀ ਤੇ ਕਹਿੰਦੇ ਕਦੇ ਗਿਆ ਵੀ ਨਹੀਂ,
ਹੂੰ ਹੂੰ
ਇੱਥੇ ਹੀ ਸੀ ਸਾਲ ਭਰ ਤੋਂ।
ਹੂੰ
ਪਤਾ ਨਹੀਂ ਕਿਹੜੀ ਨਿਰਾਸ਼ਤਾ ਮਨ ਦੇ ਵਿੱਚ ਆਈ, ਹੋ ਸਕਦਾ ਬੈਂਕ ਦੀ ਕਿਸ਼ਤ ਕੁਸ਼ਤ ਨੇੜੇ ਹੋਵੇ, ਡਰ ਲੱਗਦਾ ਹੋਵੇ ਤੇ ਫਿਰ ਉਹ ਇੱਥੇ ਸਲਫਾਸ ਪੀ ਕੇ ਜਾਨ ਦੇ ਗਿਆ।
ਹੂੰ ਹੂੰ
ਕਿਸਾਨਾਂ ਦੇ ਵਿੱਚ ਗੱਲਬਾਤ ਵੀ ਉੱਠੀ। ਮੇਰੀ ਨਾ ਕੁਝ ਕਿਸਾਨ ਜਥੇਬੰਦੀਆਂ ਨੂੰ ਇਹ ਸੁਝਾਅ ਜ਼ਰੂਰ ਹੈ ਵੀ ਯਾਰ ਜਿਹੜੀਆਂ ਇਹਨਾਂ ਨੇ ਕਰਜ਼ੇ ਲਏ ਹੋਏ ਨੇ, ਉਹ ਕਰਜ਼ਿਆਂ ਦੀ ਤੁਸੀਂ ਕੋਈ ਨਾ ਕੋਈ ਪੜਤਾਲ ਕਰਕੇ ਕੋਈ ਦਰਜਾਬੰਦੀ ਤਾਂ ਕਰ ਲਓ,
ਹੂੰ
ਉੱਥੇ ਮਦਦ ਕਰੋ ਜਿੱਥੇ ਸਹੀ ਰੂਪ ਦੇ ਵਿੱਚ ਸਾਰਾ ਕੁਝ ਕੀਤਾ ਹੋਇਆ ਹੈ।
ਹੂੰ
ਜਿੱਥੇ ਸਹੀ ਰੂਪ 'ਚ ਨਹੀਂ, ਉੱਥੇ ਫਿਰ ਆਪਾਂ ਕਿਸਾਨ ਭਰਾਵਾਂ ਨੂੰ ਜਾਗਰੂਕ ਕਰੀਏ ਕਿ ਭਾਈ ਖਰਚੇ ਘਟਾਓ ਤਾਂ ਕਿ ਆਪਾਂ ਤੁਹਾਡਾ ਤੁਸੀਂ ਹਰ ਰੋਜ਼ ਖਬਰਾਂ ਛਪਦੀਆਂ ਨੇ ਕਿ ਕਿਸਾਨ ਖੁਦਕੁਸ਼ੀ ਕਰ ਗਏ, ਉਹ ਖੁਦਕੁਸ਼ੀਆਂ ਤੋਂ ਬਚਿਆ ਜਾ ਸਕੇ।
ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਸਰਗਰਮੀਆਂ ਤੇ ਝਾਤ ਪਾਵਾਂਗੇ। ਆਗਿਆ ਦਿਓ, ਧੰਨਵਾਦ।